ਹੈ ਬੂਹਾ ਵੀ ਕਿਤੇ ਖੁੱਲਾ ਛੱਡਿਆ ਵਾ, ਚੌਣਾ ਸਾਰਾ ਹੀ ਅੰਦਰ ਵੜਿਆ ਵਾ, ਇੰਨਾ ਨਹੀਂ ਪਤਾ ਵੀ ਹਨੇਰਾ ਹੋਇਆ ਵਾ, ਬੂਹਾ ਬੰਦ ਕਿਤੇ ਕਰ ਦਈਏ ਕਿਤੇ। ਇਹ ਵੀ ਮੇਰੇ ਹੱਥ ਤੇ ਪਿਆ ਵੀ ਇਹੋ ਹੀ ਖੋਲੇ ਬੂਹਾ ਬੰਦ ਕਰੇ। ਹਾਏ, ਇਹ ਕਿੱਥੇ ਤੁਰੀ ਫਿਰਨ ਡਈ ਐ ਵੇਲੇ? ਵੇਖਾਂ ਭਲਾ ਕਿਉਂ ਤੁਰੇ ਫਿਰਨ ਡਏ ਐ ਵੇਲੇ। ਆਹ, ਪਤਾ ਨੀ ਕਿਉਂ ਤੁਰੀ ਫਿਰਨ ਡਈ ਐ, ਹਨੇਰਾ ਕਿੰਨਾ ਹੋਇਆ ਵਾ। ਭੈਣ ਜੀ, ਬੂਹਾ ਮਾਰਨ ਡਈ ਜਾਪਦੀ। ਇਹ ਭੈਣ ਜੀ,
ਹਾਂਜੀ।
ਕੀ ਕਰਨ ਨੂੰ ਅੱਧੀ ਰਾਤ ਹੋ ਗਈ ਤੁਰੇ ਫਿਰਨ ਡਏ, ਕੀ ਗੱਲ ਆ?
ਮੈਂ ਕਿਹਾ ਬੂਹਾ ਵੇਖਾਂ ਭਲਾ, ਨਿਆਣੇ ਮਾਰ ਗਏ, ਆਪੋ ਆਪਣੇ ਅੰਦਰ ਹੀ ਵੜ ਗਏ ਏਸੀ ਥੱਲੇ।
ਅੱਛਾ।
ਮੈਨੂੰ ਤੇ ਹੁਣ ਬਾਹਰ ਤੈਨੂੰ ਪਤਾ ਬਿਟਕ ਰੱਖਣੀ ਪੈਂਦੀ ਆ ਵੀ ਕੋਈ ਮਾਲ ਡੰਗਰ ਨਾ ਖੋਲ ਕੇ ਕਿਸੇ ਪਾਸੇ ਚੱਲ ਜੇ।
ਨਹੀਂ ਨਹੀਂ, ਇਹ ਤਾਂ ਜ਼ਰੂਰੀ ਚਾਹੀਦੀ ਆ ਨਾ ਵਿੜਕ ਰੱਖਣੀ।
ਆਹ ਤੇ ਤੁਸੀਂ ਕਰਨ ਡਏ ਇਸ ਵੇਲੇ ਅੱਜ?
ਮੈਂ ਵੀ ਬੂਹਾ ਖੁੱਲਾ ਛੱਡਿਆ ਸੀ ਨਿਆਣਿਆਂ ਨੇ ਤੇ ਬੂਹਾ ਮਾਰਨਾ ਸੀ ਹੁਣ।
ਏਦਾਂ ਹੀ ਕਰਦੀਆਂ ਵਾ, ਅੰਦਰ ਹੀ ਵੜ ਜਾਂਦੀਆਂ ਤੇ ਬਾਹਰ ਵੇਂਦੀਆਂ ਨਹੀਂ ਵੀ ਸੱਸਾਂ ਮਾਰਨ ਬੂਹੇ।
ਉਹ ਤੇ ਆਖਿਆ ਵੀ ਮੈਂ ਕਿਹਾ ਨਹੀਂ ਵੀ ਸਾਡੇ ਹੱਥ ਤੇ ਪਿਆ ਵੀ ਮੈਂ ਹੀ ਮਾਰਾਂ ਤੇ ਮੈਂ ਹੀ ਖੋਲਾਂ।
ਆਹੋ, ਸਾਡੇ ਪਿਆ ਵਾ ਕਿ ਟਾਈਮ ਨਾਲ ਅੰਦਰ ਹੀ ਵੜ ਜਾਂਦੀਆਂ, ਨਿਆਣੇ ਲੈ ਕੇ ਏਸੀ ਲਾ ਲੈਣੇ ਆ ਤੇ ਮਾਈਆਂ ਨੂੰ ਲਾ ਦੇਣੇ ਪੱਖੇ ਵੀ ਲਾਓ।
ਭਾਜੀ ਆ ਗਏ ਆ ਬੰਬੀ ਤੋਂ ਕਿ ਘਰੇ ਹੀ ਹੈਗੇ?
ਨਹੀਂ, ਅਜੇ ਨਹੀਂ ਆਏ, ਆਪ ਪੈ ਗਏ ਆ ਮੁੰਡੇ ਦੋਵੇਂ, ਰੋਟੀ ਰਾਟੀ ਖਾ ਲਈ ਆ ਤੇ ਨਿੱਕੇ ਨੇ ਵੀ ਖਾ ਲਈ ਸੀ।
ਅੱਛਾ ਅੱਛਾ। ਅੱਛਾ, ਵਹੁਟੀਆਂ ਸੁੱਤੀਆਂ ਹੋਣੀਆਂ।
ਆਹੋ, ਆਹੋ ਸੁੱਤੇ ਹੀ ਆ ਕਿ ਹੋਰ ਉਹਨਾਂ ਕੀ ਕਰਨਾ ਵਾ।
ਆਹੋ ਨਿਆਣਿਆਂ ਨੇ।
ਮੈਂ ਕਿਹਾ ਵੇਖ ਲਾਂ, ਚੋਰੀਆਂ ਚਾਰੀਆਂ ਬੜੀਆਂ ਹੁੰਦੀਆਂ ਵਾ।
ਆਹੋ ਨਹੀਂ, ਇਹ ਤੇ ਗੱਲ ਤੁਹਾਡੀ ਠੀਕ ਵਾ।
ਆਹ ਤਾਂ ਹੀ ਤਾਂ ਆਖਿਆ ਵਾ।
ਪਤਾ ਨੀ ਇਹ ਇਸ ਵੇਲੇ ਤੱਕ ਕਿਉਂ ਤੁਰੀ ਫਿਰਨ ਡਈ ਆ, ਅੱਗੇ ਤੇ ਕਦੀ ਕਿਤੇ ਨਿਕਲ ਹੀ ਨੀ ਇਹ ਘਰੋਂ ਬਾਹਰ, ਇਸ ਵੇਲੇ ਤਾਂ ਟਾਈਮ ਸਿਰ ਹੀ ਪੈ ਜਾਂਦੀ ਆ। ਨਾ ਕਿਤੇ ਨਿੱਕਾ ਮੁੰਡਾ ਦੇਖਣ ਡਿਆ ਵਾ, ਪਤਾ ਨੀ ਕੀ ਗੱਲ ਹੋਈ ਹੋਣੀ। ਕੋਈ ਗੱਲ ਨੀ, ਸਵੇਰੇ ਪਤਾ ਲੱਗ ਹੀ ਜਾਊਗਾ ਵੀ ਕੀ ਗੱਲ ਹੋਈ ਆ।
ਆਹੇ ਮੁੰਡਾ ਆਇਆ ਨਹੀਂ ਆ, ਚੈਨ ਨਹੀਂ ਆਉਣ ਡਿਆ, ਮੈਂ ਕੀ ਕਰਾਂ? ਆਪ ਤੇ ਸੌਂ ਗਏ ਅੰਦਰ ਹੀ ਵੜ ਵੜ ਕੇ। ਹੁਣ ਆਇਆ ਇਹ ਨਖੱਤਿਆਂ ਦਾ ਰਾਤ ਅੱਧੀ ਰਾਤ। ਹੁਣ ਜੇਰਾ ਨੀ ਖਲੋ ਜਾ, ਮੈਨੂੰ ਬੂਹਾ ਮਾਰ ਲੈਂਦੇ ਪਹਿਲਾਂ, ਫਿਰ ਤੈਨੂੰ ਪੁੱਛਦੀ ਤੇ ਫੇਰ ਹੀ ਜਾਈਂ ਕਿਸੇ ਪਾਸੇ, ਠਹਿਰ ਜਾ ਜਰਾ। ਨਹੀਂ ਤੂੰ ਕਿੱਥੋਂ ਆਇਆ ਅੱਧੀ ਰਾਤ?
ਮੈਂ ਬਾਹਰੋਂ ਆਇਆ।
ਇੱਧਰ ਗੱਲ ਸੁਣ, ਕਿੱਧਰ ਗਾੜੀ ਤੁਰਿਆ ਜਾਂਦਾ? ਗਾੜੀ ਕੀ ਉੱਥੇ ਉਹਨਾਂ ਦੇ ਸਾਹਮਣੇ ਮੇਲਾ ਲਾਉਣਾ ਈ?
ਮੈਂ ਤੇ ਬਾਹਰੋਂ ਆਇਆ ਯਾਰ।
ਬਾਹਰ ਕੀ ਹੁੰਦਾ ਤੇਰਾ?
ਕੁਝ ਨਹੀਂ, ਓਦਾਂ ਹੀ ਮੁੰਡਿਆਂ ਲਾਗੋਂ।
ਨਹੀਂ, ਸਵੇਰ ਦਾ ਤੈਨੂੰ ਫੋਨ ਲਾਉਣ ਦੀ ਕੁੜੀ ਆਈ, ਤੈਨੂੰ ਡੀਕ ਡਾ ਕੇ ਤੇ ਉਹ ਗਈ ਤੇ ਬੰਦ ਹੋ ਗਿਆ।
ਫੋਨ ਤੇ ਬੰਦ ਹੋ ਗਿਆ ਮਾਤਾ, ਫੋਨ ਤੇ ਬੰਦ ਹੋ ਗਿਆ।
ਤੇ ਮੈਂ ਕਿਹਾ ਤੂੰ ਕਿਹਨੂੰ ਲਾ ਲਾ ਫੋਨ ਬੰਦ ਕਰ ਛੱਡਦਾ?
ਪਤਾ ਨਹੀਂ, ਫੋਨ ਤੇ ਚਲਾਇਆ ਤੇ ਬੰਦ ਹੋ ਗਿਆ।
ਤੈਨੂੰ ਸ਼ਰਮ ਸ਼ਰਮ ਹੈ ਨੀ ਮਾਸਾ ਭੋਰਾ?
ਕਿਉਂ, ਕੀ ਹੋ ਗਿਆ ਏ?
ਨਹੀਂ, ਆਹ ਕਿਹੜਾ ਵੇਲਾ ਘਰ ਆਉਣ ਦਾ ਤੇਰਾ?
ਬਸ ਮੈਨੂੰ ਮੁੰਡੇ ਛੱਡ ਗਏ ਅੱਗੇ ਤੇ ਮੈਂ ਬਾਹਰ ਹੀ, ਮੈਂ ਤਾਂ ਕਰਕੇ ਗਿਆ।
ਤੈਨੂੰ ਮੁੰਡੇ ਛੱਡ ਗਏ ਤੇ ਤੂੰ ਬਾਹਰ ਆ ਤੇ ਤਾਂ ਕਰਕੇ ਗਿਆ ਹਨਾ। ਤੈਨੂੰ ਸ਼ਰਮ ਹੈ ਨੀ ਮਾਸਾ ਭੋਰਾ? ਹੁਣ ਤੇਰੇ ਦੁਆਲੇ ਛੱਤਰ ਬੜਾ ਮੈਂ।
ਕਿਉਂ?
ਹੁਣ ਤੈਨੂੰ ਕਿੰਨੇ ਰਾਤ ਰੋਟੀਆਂ ਫੜਾਉਣੀਆਂ? ਅੱਜ ਦੇ ਬੜੇ ਅੰਦਰ ਹੀ ਦੋਵੇਂ ਦੋਵੇਂ।
ਆਪੇ ਖਾ ਲੂੰਗਾ।
ਆਪੇ ਖਾ ਲੂੰਗਾ, ਕਿੰਨੀਆਂ ਤੈਨੂੰ ਗੱਲਾਂ ਆਉਂਦੀਆਂ ਤੈਨੂੰ।
ਅਜੇ ਇਹ ਵੇਲੇ ਲਾਉਣ ਡਈ ਝਾੜੂ, ਧੁੱਪ ਚੜ ਗਈ ਤੂੰ ਹੁਣ।
ਕੁਝ ਨੀ ਮੰਮੀ, ਰੀਤ ਰੋਈ ਜਾਣ ਡਈ ਸੀ, ਤਾਂ ਕਰਕੇ ਲੇਟ ਹੋ ਗਈ ਆ।
ਹਾਂ, ਅੱਛਾ।
ਉਹ ਬੜਾ ਸਤਾਉਣ ਡਈ। ਤੁਸੀਂ ਇੰਨੀ ਲੇਟ ਆਏ ਸੀ ਗੁਰਦੁਆਰਿਓਂ?
ਮੈਂ ਉਧਰ ਤੇਰੀ ਮਾਸੀ ਵੱਲ ਚਲ ਗਈ ਪੁੱਤ, ਉੱਥੇ ਸਗੋਂ ਮੈਨੂੰ ਕਿੰਨਾ ਟਾਈਮ ਲੱਗ ਗਿਆ। ਗੱਲਾਂ ਪੈ ਗਈਆਂ ਦੋਵੇਂ ਭੈਣਾਂ, ਆਂਦੀ ਚਲੋ ਨਾਲ। ਮੈਂ ਕਿਹਾ ਚੱਲ ਜਾਨੀ।
ਅੱਛਾ, ਮੈਂ ਅੱਗੇ ਆਖਣ ਡਈ, ਉਡੀਕਣ ਡਈ, ਮੈਂ ਕਿਹਾ ਮੰਮੀ ਆਏ ਨੀ। ਚਾਹ ਬਣਾਦਾ?
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਪੀ ਆਈ ਮਾਸੀ ਤੇਰੀ ਵੱਲੋਂ, ਹੁਣ ਨਹੀਂ ਪੀਣੀ ਪੁੱਤ, ਤੂੰ ਕਰ ਆਪਣਾ ਕੰਮ। ਹਰਦੀਪ, ਕਵਲ ਨੀ ਦੇਖਣ ਡਈ ਮੈਨੂੰ, ਕਿੱਥੇ ਆ?
ਹਾਂਜੀ ਮੰਮੀ, ਉਹ ਨੀ ਘਰੇ ਹੈਗੇ, ਉਹ ਤੇ ਅੱਜ ਬੱਚਿਆਂ ਦੇ ਸਕੂਲੇ ਮੀਟਿੰਗ ਸੀ, ਤੁਹਾਨੂੰ ਉਡੀਕ ਉਡੀਕ ਕੇ ਉਹ ਗਏ, ਲੇਟ ਹੋਣ ਡਏ ਤੇ ਤੁਸੀਂ ਤੇ ਫਿਰ ਕਿੰਨਾ ਚਿਰ ਮਾਸੀ ਘਰੇ ਹੀ ਲਾ ਆਏ ਤੇ ਹਾਰ ਕੇ।
ਨਹੀਂ ਤੇ ਮੈਂ ਕਿਤੇ ਗਈ ਨੇ ਘਰ ਆਉਣਾ ਹੀ ਨਹੀਂ ਸੀ ਵੀ ਉਹ ਦਵਾ ਦਾ ਮੇਰੇ ਆਉਂਦੇ ਨੂੰ ਚਲ ਗਏ ਆ।
ਮੰਮੀ, ਬੱਚਿਆਂ ਦਾ ਟਾਈਮ ਹੀ ਸਾਢੇ ਨੌ ਦਾ ਸੀ ਤੇ ਤੁਹਾਨੂੰ ਪਤਾ ਹੀ ਆ ਫਿਰ ਮੀਟਿੰਗ ਦਾ ਟਾਈਮ ਲੰਘ ਜਾਏ ਫਿਰ ਉਹ ਵੀ ਆਖ ਦਿੰਦੇ।
ਤੇ ਜਦੋਂ ਮੈਂ ਸਵੇਰੇ ਜਾਣ ਲੱਗੀ ਹਾਂ, ਉਦੋਂ ਤੁਸੀਂ ਮੇਰੇ ਨਾਲ ਗੱਲ ਕਰਦੇ ਵੀ ਮੰਮੀ ਅੱਜ ਮੀਟਿੰਗ ਆ ਬੱਚਿਆਂ ਦੀ।
ਮੰਮੀ, ਰਾਤੀ ਤੁਸੀਂ ਸੌਂ ਗਏ ਸੀ, ਬੱਚਿਆਂ ਦਾ ਮੈਸੇਜ ਬਹੁਤ ਲੇਟ ਆਇਆ ਸੀ। ਮੈਂ ਹੀ ਕਿਹਾ ਸੀ, ਮੈਂ ਕੋਈ ਨੀ ਮੰਮੀ ਨੇ ਆ ਜਾਣਾ, ਮੈਂ ਘਰੇ ਹੀ ਆ, ਤੁਸੀਂ ਜਾਓ। ਫਿਰ ਮੀਟਿੰਗ ਤੇ ਜੇ ਲੇਟ ਜਾਈਏ ਫਿਰ ਤੁਹਾਨੂੰ ਪਤਾ ਟੀਚਰ ਵੀ ਕਹਿ ਦਿੰਦੀਆਂ ਤੁਸੀਂ ਘਰੇ ਹੀ ਨੀ ਕੰਮ ਤੁਹਾਡੇ ਮੁੱਕਦੇ।
ਨਹੀਂ, ਤੈਨੂੰ ਮੈਸੇਜ ਰਾਤ ਆਇਆ ਤੇ ਤੂੰ ਮੇਰੇ ਨਾਲ ਸਵੇਰੇ ਕਿਉਂ ਨਾ ਗੱਲ ਕੀਤੀ? ਪਹਿਲਾਂ ਤੂੰ ਦੱਸ ਮੈਨੂੰ।
ਮੰਮੀ ਫਿਰ ਕੀ ਹੋ ਗਿਆ ਮੰਮੀ, ਬੱਚਿਆਂ ਦੇ ਸਕੂਲ ਤੇ ਫਿਰ ਜਾਣਾ ਹੀ ਆ। ਉਂਝ ਤੁਸੀਂ ਚੱਲ ਜਾਣਾ ਸੀ, ਹੁਣ ਫਿਰ ਤੁਸੀਂ ਲੇਟ।
ਤੇ ਮੈਂ ਆਪੇ ਜਾਂਦੀ, ਉਹਨੂੰ ਵੱਡੇ ਲੈ ਜਾਂਦੀ ਨਾਲ ਜਾਂ ਨਿੱਕੇ ਨੂੰ ਲੈ ਜਾਂਦੀ, ਤੇ ਉਹ ਕਿੱਧਰ ਗਈ?
ਮੰਮੀ, ਤੁਹਾਨੂੰ ਦੱਸਣ ਦਾ ਚੇਤਾ ਭੁੱਲ ਗਿਆ ਸੀ ਤੇ ਫਿਰ ਮੈਂ ਦੀਦੀ ਨੂੰ ਆਪ ਹੀ ਕਿਹਾ ਸੀ, ਮੈਂ ਕਿਹਾ ਚੱਲ ਤੁਸੀਂ ਚੱਲ ਜਾਓ, ਫਿਰ ਕੀ ਆ, ਬੱਚਿਆਂ ਦੇ ਸਕੂਲ ਤੇ ਫਿਰ ਜਾਣਾ ਹੀ ਆਇਆ। ਤੁਸੀਂ ਫਿਰ ਤੁਸੀਂ
ਅੱਛਾ, ਤੁਹਾਡਾ ਇਰਾਦਾ ਹੋਣਾ ਵੀ ਗਈ ਆ ਤੇ ਇਹਨੇ ਕਿਹੜਾ ਆ ਜਾਣਾ ਛੇਤੀ ਨਾਲ, ਤੇ ਜਾ ਤੂੰ ਜਾਇਆ।
ਤੁਸੀਂ ਮਾਸੀ ਘਰੋਂ ਛੇਤੀ ਆ ਜਾਂਦੇ ਹੋ, ਉਦੋਂ ਤੁਹਾਡੀਆਂ ਦੋਵਾਂ ਭੈਣਾਂ ਦੀਆਂ ਚੁਗਲੀਆਂ ਨੀ ਮੁੱਕੀਆਂ ਹੋਣੀਆਂ।
ਤੇ ਮੈਂ ਮਾਸੀ ਘਰ ਪਤਾ ਨੌਵਾਂ ਦੀਆਂ ਕੀਤੀਆਂ, ਜਿਹਦੀ ਮਰਜ਼ੀ ਕਰੀਏ।
ਕੀਤੀਆਂ ਤਾਂ ਨੌਵਾਂ ਨੇ
ਪਤਾ ਕਿੰਨੇ ਚਿਰ ਪਿੱਛੋਂ ਗਈ? ਛੇ ਮਹੀਨੇ ਹੋ ਗਏ ਮੈਨੂੰ ਰਾਜੂ ਵੱਲ ਗਈ ਨੂੰ।
ਮੰਮੀ, ਕੀਤੀਆਂ ਤਾਂ ਨੌਵਾਂ ਦੀਆਂ ਹੀ ਆ।
ਅੱਛਾ, ਤੇ ਤੈਨੂੰ ਆਪਣਾ ਪਾਲਾ ਤੁਹਾਨੂੰ ਆਪੇ ਸੁੱਝਦਾ ਰਹਿੰਦਾ ਵੀ ਸੱਸ ਸਾਡੀ ਚੁਗਲੀਆਂ ਕਰਦੀ ਆ।
ਆਹੋ, ਤੁਹਾਨੂੰ ਨੀ ਪਤਾ ਵੀ ਮੈਂ ਘਰੇ ਜਾਵਾਂ, ਮੈਂ ਵੇਖਾਂ ਕੋਈ ਕੰਮ ਹੋਊਗਾ। ਜਦੋਂ ਤੁਸੀਂ ਲੇਟ ਹੋ ਗਏ ਫਿਰ ਉਧਰ ਟਾਈਮ ਬੜਾ ਹੁੰਦਾ ਜਾਂਦਾ ਸੀ ਤੇ ਮੈਂ ਹੀ ਕਹਿ ਬੈਠੀ, ਮੈਂ ਕਿਹਾ
ਤੇ ਤੁਸੀਂ ਵੀ ਖਸਮਾਂ ਨਾਲ ਮਾਂ ਦੀਆਂ ਕਰਦੀਆਂ ਜਾਂ ਚੁਗਲੀਆਂ ਉਹਦੀ ਦੀਆਂ ਉਹਨਾਂ ਦੀਆਂ ਦੀ ਵੀ ਮੰਮੀ ਤੁਹਾਡੀ ਐ ਤੇ ਮੰਮੀ ਤੁਹਾਡੀ ਜੋ, ਤੁਹਾਡਾ ਕੀ ਇਰਾਦਾ ਮੈਨੂੰ ਪਤਾ ਨੀ ਲੱਗਦਾ ਕਿਸੇ ਗੱਲ ਦਾ ਤੁਹਾਡੀ ਦਾ।
ਤੁਸੀਂ ਵੀ ਡੈਡੀ ਨਾਲ ਕਰ ਲਿਆ ਕਰੋ, ਤੁਸੀਂ ਫਿਰ ਬਾਹਰ ਜਾ ਕੇ ਮਾਸੀ ਨਾਲ ਜੋ ਕਰਕੇ ਆਏ, ਡੈਡੀ ਨਾਲ ਕਰਿਆ ਕਰੋ।
ਮੈਂ ਕਿਸੇ ਨਾਲ ਤੇ ਫਿਰ ਢਿੱਡ ਹੌਲਾ ਕਰਨਾ ਹੀ ਆ ਜਦੋਂ ਤੁਸੀਂ ਕਰਦੀਆਂ ਜੋ।
ਆਹੋ, ਤੁਹਾਨੂੰ ਤੁਹਾਨੂੰ ਪਤਾ ਵਾ ਆ ਵੀ ਡੈਡੀ ਤੁਹਾਡੀ ਸੁਣਦੇ ਨੀ ਆ, ਡੈਡੀ ਫਿਰ ਨੌਵਾਂ ਦੀ ਸਾਈਡ ਜੋ ਲੈ ਲੈਂਦੇ ਜੇ, ਤਾਂ ਤੁਸੀਂ ਫਿਰ ਬਾਹਰ ਜਾਂਦੇ ਜੇ ਆ, ਤੇ ਹੁਣ ਇਹ ਤੇ ਫਿਰ ਸਾਡੀ ਸੁਣ ਲੈਂਦੇ ਆ।
ਤੇ ਡੈਡੀ ਨੂੰ ਵੀ ਲਾ ਦਿਆ ਕਰੋ ਚੁਗਲੀਆਂ ਵੀ ਚੰਗੀ ਨੀ ਸਾਨੂੰ ਸਤਾਉਂਦੀ ਬੜਾ, ਮਗਰੋਂ ਗੱਲਾਂ ਕਿੰਨੀਆਂ ਆਉਂਦੀਆਂ ਇਹਨੂੰ।
ਮੰਮੀ, ਤੁਸੀਂ ਆ ਬੈਠੇ ਬੈਠੇ ਗੰਢੇ ਦੋ ਚੀਰ ਦੋ, ਮੈਂ ਭਿੰਡੀਆਂ ਪੱਕ ਚੱਲੀਆਂ, ਮੈਂ ਤੋੜ ਲਿਆਵਾਂ। ਆਹੋ, ਚੀਰ ਛੱਡਿਓ, ਮੈਂ ਆਈ ਬਸ।
ਕੁੜੀਆਂ ਤੋਂ ਡਈ ਆ ਕਿ ਕਦੀ ਬਾਹਰ ਕਦੀ ਨਿਕਲੀ ਨੀ ਗੀ। ਇਹਨੂੰ ਪੁੱਛਦੀ ਆ ਭਲਾ, ਜਾਂਦੀ ਆ ਇਹਨੂੰ ਵੇਖ ਪੁੱਛਦੀ ਆ ਵੀ ਕੀ ਗੱਲਬਾਤ ਹੋਈ ਇਹਨਾਂ ਦੇ ਘਰ। ਕੱਲ ਆਈ ਤੇ ਹੈਗੀ ਸੀ ਕੁੜੀ, ਵੇਖਣੀ ਆ।
ਹਰਦੀਪ, ਭਿੰਡੀਆਂ ਤੋੜਨ ਡਈ ਆ?
ਹਾਂਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਬੇਟਾ ਕਿੱਦਾਂ, ਠੀਕ ਠਾਕ?
ਬਸ ਵਧੀਆ, ਠੀਕ ਹੈ, ਤੁਸੀਂ ਦੱਸੋ?
ਅੱਛਾ ਅੱਛਾ, ਠੀਕ ਆ। ਹੋਰ ਮੰਮੀ ਹੋਣੀ ਠੀਕ ਠਾਕ ਆ?
ਸਾਰੇ ਠੀਕ ਹੀ ਆ, ਤੁਸੀਂ ਦੱਸੋ ਕਿੱਦਾਂ?
ਠੀਕ ਆ।
ਹਮ।
ਤੇ ਕਵਲ ਨੇ ਦਿਖਣ ਡਈ, ਕਵਲ ਕਿੱਥੇ ਗਈ ਆ?
ਉਹ ਅੱਜ ਆ ਬੱਚਿਆਂ ਦੇ ਸਕੂਲੇ ਹੀ ਪੇਰੈਂਟਸ ਮੀਟਿੰਗ, ਤੇ ਮੰਮੀ ਤੇ ਸਵੇਰੇ ਗੁਰਦੁਆਰਾ ਸਾਹਿਬ ਗਏ, ਬੜੀ ਲੇਟ ਆਏ। ਤੇ ਫਿਰ ਮੈਂ ਦੀਦੀ ਨੂੰ ਮੈਂ ਕਿਹਾ ਚੱਲ ਤੁਸੀਂ ਜਾਓ, ਮੈਂ ਰਾਤ ਮੈਂ ਤਾਂ ਘੱਟ ਹੀ ਜਾਂਦੀ ਹੁੰਦੀ, ਤੁਹਾਨੂੰ ਪਤਾ ਵਾ।
ਅੱਛਾ।
ਤੇ ਆ ਤੇ ਮੈਂ ਭਿੰਡੀਆਂ ਵੇਖਣ ਆਈ ਹਾਂ ਤੇ ਪਤਾ ਨੀ ਭਿੰਡੀਆਂ ਤ- ਤੋੜ ਕੇ ਲੈ ਗਏ ਕੋਈ ਭਿੰਡੀ ਤੇ ਕੋਈ ਲੱਭੀ ਨੀ।
ਕੋਈ ਲੈ ਗਿਆ ਹੋਣਾ ਤੋੜ ਕੇ, ਉਹਦਾ ਤਾਂ ਹੁਣ ਖਰਾਬ ਵੀ ਹੋ ਗਈਆਂ ਅੱਗੇ ਨਾਲੋਂ ਤੇ ਘੱਟ ਲੱਗਦੀਆਂ ਵਾ ਹਨਾ।
ਆਹੋ, ਉਹੀ ਆ, ਮੈਂ ਤਾਂ ਕਿਹਾ ਚੱਲ ਮੰਮੀ ਨੂੰ ਮੈਂ ਕਿਹਾ ਤੁਸੀਂ ਗੰਢੇ ਚੀਰੋ ਤੇ ਮੈਂ ਭਿੰਡੀਆਂ ਵੇਖ ਲਿਆਵਾਂ, ਦੋ ਕੁ ਪੁੰਨ ਲੈਨੇ ਆ।
ਅੱਛਾ ਅੱਛਾ।
ਭਿੰਡੀਆਂ ਮੈਨੂੰ ਲੱਭੀਆਂ। ਹੋਰ ਦੀਦੀ ਹੋਣੀ ਕਦੋਂ ਦੇ ਆਏ?
ਤੇ ਕੱਲ ਹਾਂ, ਉਹਨਾਂ ਨੂੰ ਹੁਣ ਟਾਈਮ ਹੀ ਹੋ ਗਿਆ ਆਈਆਂ ਨੂੰ, ਹੁਣ ਰੱਖੜੀ ਤੇ ਆਉਣਗੀਆਂ।
ਅੱਛਾ, ਰੱਖੜੀ ਆਉਣੀ ਵਾਲੀ ਹੁਣ ਤੇ।
ਹਾਂ, ਤੇ ਕੱਲ ਪੰਮੀ ਆਈ ਸੀਗੀ।
ਹਾਂਜੀ, ਪੰਮੀ ਤੁਹਾਨੂੰ ਪਤਾ ਉਹ ਤੇ ਆਈ ਹੁੰਦੀ ਆ।
ਅੱਛਾ। ਤੇ
ਹਾਂ, ਉਹਦਾ ਤੇ ਨਿੱਤ ਦਾ ਗੇੜਾ ਮੈਂ।
ਨਹੀਂ, ਨਿੱਤ ਦਾ ਗੇੜਾ ਵਾ ਤੇ ਰੱਖੜੀ ਵੀ ਆਉਣ ਵਾਲੀ ਤੇ ਉਦੋਂ ਆ ਜਾਂਦੀ ਤੇ ਘਰ ਕੋਈ ਗੱਲਬਾਤ ਹੋਈ ਹੁਣ ਤਾਈਓ ਹੀ ਆਈ। ਮੈਂ ਕਿਹਾ ਇਹ ਤੇ ਦੱਸਦੀਆਂ ਨੀ ਦੂਜੀਆਂ ਤੇ ਬਥੇਰੀਆਂ ਤੇਜ਼ ਵਾ। ਤੇ ਮੈਂ ਚੱਲ ਹਰਦੀਪ ਦਾ ਹਿਸਾਬ ਹੋਰ ਵਾ, ਹਰਦੀਪ ਨੂੰ ਪੁੱਛੂੰਗੀ ਵੀ ਕੀ ਗੱਲ ਵਾ।
ਗੱਲ ਨੀ ਕੋਈ ਵੀ ਤਾਈ ਜੀ ਹੋਈ।
ਹੂੰ।
ਗੱਲ ਤੇ ਚੱਲ ਨਿੱਕਾ ਆਂਦਾ ਵਾ ਵੀ ਮੈਂ ਵਿਹਲਾ ਪਲੱਸ ਟੂ ਕਰਕੇ ਤੇ ਮੈਨੂੰ ਬਾਹਰ ਘੱਲ ਦੋ, ਇਹ ਚ ਗਲਤ ਕੀ ਆ? ਵੀ ਜੇ ਉਹ ਆਂਦਾ ਵਾ ਤੇ ਚੱਲ ਘੱਲ ਦੇਣ। ਮੰਮੀ ਇੱਕੋ ਜਿੱਦ ਲਾ ਕੇ ਬੈਠੇ, ਇੱਥੇ ਕਰਨਾ, ਇੱਥੇ ਕਰਨਾ, ਇੱਥੇ ਤੁਹਾਡੇ ਸਾਹਮਣੇ ਦੋ ਤੇ ਅੱਗੇ ਮਿੱਟੀ ਨਾਲ ਮਿੱਟੀ ਹੋਣ ਡਏ ਆ, ਉਹਨੂੰ ਵੀ ਵਿੱਚ ਵਾੜ ਕੇ ਤੇ ਕਿੱਥੋਂ ਆਉਣਾ ਤੇ ਕਿੱਥੋਂ ਖਾਣਾ।
ਹਾਂ।
ਤੇ ਇੱਕੋ ਜਿੱਦ ਤੇ।
ਨਹੀਂ ਚੱਲ ਮੰਨ ਲੈਣਾ ਚਾਹੀਦਾ ਵਾ ਮੰਮੀ ਤੁਹਾਡੀ ਨੂੰ ਵੀ ਵੀ ਨਾ ਹੀ ਇੰਨੀ ਜਿੱਦ ਕਰਿਆ ਕਰਨ, ਮੰਨ ਲੈਣਾ ਚਾਹੀਦਾ ਵੀ ਚਲੋ ਉਹਨੂੰ ਵੀ ਕਿਤੇ ਕੰਮ ਧੰਦੇ ਲਾਉਣ।
ਪਤਾ ਨੀ, ਮੈਨੂੰ ਨੀ ਪਤਾ ਤਾਈ ਜੀ ਕਿਹੜੀ ਇਹਨਾਂ ਦੇ ਮਨ ਚ ਕੁੰਡੀ ਊ। ਮੈਂ ਬਥੇਰਾ ਜ਼ੋਰ ਲਾ ਹਟੀ ਆ ਵੀ ਮੰਮੀ ਘੱਲ ਦੀਏ, ਇਹ ਵੀ ਬਥੇਰਾ ਕਹਿ ਹਟੇ ਆ।
ਹੂੰ।
ਚੱਲ ਵੀਰ ਜੀ ਵੀ ਮੰਨਦੇ ਹੀ ਆ, ਉਹ ਤੁਹਾਨੂੰ ਪਤਾ ਅੱਗੇ ਨੀ ਕੋਈ ਗੱਲ ਕਰਦੇ ਹੁੰਦੇ, ਉਹ ਵੀ ਮੰਨਦੇ ਆ ਵੀ ਘੱਲ ਦੀਏ।
ਅੱਛਾ, ਹਾਂ ਹਾਂ।
ਇੱਕੋ ਪਾਸੇ ਮਾਵਾਂ ਧੀਆਂ ਹੀ, ਪਹਿਲਾਂ ਮਾਂ ਸੀ, ਹੁਣ ਕੱਲ ਦੀ ਧੀ ਆਣ ਕੇ ਉਹ ਵੀ ਇਹੋ ਗੱਲ, ਨਹੀਂ ਇੱਥੇ ਕੰਮ, ਇੱਥੇ ਮੈਨੂੰ ਨੀ ਸਮਝ ਆਉਂਦੀ ਇੱਥੇ ਕੰਮ ਕਿਹੜਾ ਜਿਹੜਾ ਇੰਨਾ ਕਰਾਉਣਾ ਉਹਦੇ ਕੋਲੋਂ।
ਅੱਛਾ, ਉਹ ਆਈ ਮੈਨੂੰ ਮਿਲ ਕੇ ਗਈ ਸੀ, ਪਰ ਉਹਨੇ ਨੀ ਕੋਈ ਗੱਲ ਕੀਤੀ ਤੇ ਨਾ ਮੈਂ ਪੁੱਛਿਆ ਹੀ ਆ।
ਹਾਂ,
ਚੱਲ ਮੰਮੀ ਨੂੰ ਜਿੱਦ ਛੱਡ ਦੇਣੀ ਚਾਹੀਦੀ ਆ।
ਕੀ ਪਤਾ, ਆਪਾਂ ਤੇ ਆਖਿਆ ਵਾ ਚੱਲ ਇੱਕ ਚੱਲ ਜੂਗਾ ਤੇ ਨਾਲੇ ਉਹ ਵਧੀਆ ਘਰ ਦਾ ਸਰਕਲ ਤੁਰਿਆ ਰਹੂਗਾ, ਬਾਕੀ ਇਹਨਾਂ ਦੀ ਮਰਜ਼ੀ ਆ। ਪਰ ਤਾਈ ਤੁਸੀਂ ਨਾ ਕਿਸੇ ਨਾਲ ਗੱਲ ਕਰਿਓ।
ਨਹੀਂ ਪੁੱਤ, ਮੈਂ ਨੀ ਗੱਲ ਕਰਦੀ, ਆ ਜਾ ਤੇ ਸ਼ਾਮੀ ਚੱਲੀਏ, ਇੱਥੇ ਧੁੱਪ ਬੜੀ ਆ।
ਆਹੋ, ਮੈਂ ਨਾ ਇਹ ਕਿਤੇ ਨਾ ਹੋਵੇ ਮੰਮੀ ਡੱਕਣ ਤੇ ਤੁਸੀਂ ਮੰਮੀ ਨੂੰ ਦੱਸਣ ਬਹਿ ਜਾਓ ਵੀ ਹਰਦੀਪ ਦੱਸ ਗਈ ਆ।
ਆਹੋ। ਨਾ ਨਾ ਪੁੱਤ,
ਮੈਂ ਤੁਹਾਨੂੰ ਪਤਾ ਮੇਰੇ ਤੋਂ ਅੱਗੇ ਬੜਾ ਵੈਰ ਪੈਂਦੇ ਆ, ਮੈਂ ਤੇ ਊਂ ਘੱਟ ਹੀ ਗੱਲ ਕਰਦੀ, ਮੈਂ ਨਹੀਂ ਚੱਲ ਕੋਈ ਨੀ।
ਨਹੀਂ ਮੈਨੂੰ ਪਤਾ ਵਾ ਉਹਨਾਂ ਦੇ ਸੁਭਾਅ ਦਾ ਮੰਮੀ ਤੁਹਾਡੀ ਦੀ ਦਾ।
ਪਤਾ ਕੀ ਆ ਤਾਈ ਜੀ, ਇੱਧਰ ਵੇਖੋ, ਹੁਣ ਜਦੋਂ ਮੰਨ ਲਓ ਧੀਆਂ ਵਿਆਹੀਆਂ ਗਈਆਂ, ਚਲੋ ਅਸੀਂ ਵੀ ਧੀਆਂ ਵਾਂ, ਆਪਣੇ ਘਰ ਗਈਆਂ, ਧੀ ਦੇ ਸੂਟ ਬਣਾ ਲਿਆਈ ਰੱਖੜੀ ਵਾਸਤੇ ਹਨਾ। ਤੁਹਾਡੇ ਨਾਲ ਗੱਲ ਕਰਨ ਲੱਗੀ, ਮੈਂ ਕਦੀ ਕਿਸੇ ਨਾਲ ਗੱਲ ਨਹੀਂ ਕੀਤੀ।
ਹਾਂ।
ਉਹ ਰੱਖੜੀ ਅਜੇ ਕਿੰਨੇ ਦਿਨਾਂ ਨੂੰ ਆ ਤੇ ਉਹਨੂੰ ਦੇ ਕੇ ਤੋਰਤਾ ਇਹ ਰੱਖੜੀ ਦੇ ਦਿਨ ਮੈਂ ਹੋਰ
ਤੂੰ ਭੈਣਾ ਵੇਖੋ, ਵੇਖ ਤੇ ਸਲਾਵਾਂ ਹੁੰਦੀਆਂ, ਵੇਖ ਕਿੱਡੇ ਭੇਤ ਸਰੀਕਣੀ ਨੂੰ ਦੇਣ ਡਈ, ਵੇਖੋ।
ਇੱਕ ਸੂਟ ਬਣਾ ਕੇ ਦਿੱਤਾ ਤਾਈ, ਉਹ ਵੀ ਕਿਸੇ ਕੰਮ ਦਾ ਨਹੀਂ। ਕਿਤੇ ਆਈ ਆ ਤੂੰ, ਤੈਨੂੰ ਮੈਂ ਵਿਖਾਉਂਗੀ।
ਤੇ ਜੇ ਮੈਂ ਆਈ ਤੇ ਉਹਨੇ ਤੇ ਕਹਿਣਾ ਵੀ ਇਹਨਾਂ ਨੂੰ ਵਿਖਾਲਣ ਡੈ ਪਈ ਆ। ਹਾਂ।
ਨਹੀਂ, ਮੰਮੀ ਨੇ ਵੇਖ ਲਿਆ ਤਾਈ।
ਹੈ ਕੋਈ ਗੱਲ ਕਰਨ ਵਾਲੀ? ਮੰਮੀ ਤੂੰ ਗੰਢੇ ਚੀਰਦੇ ਤੇ ਮੈਂ ਭਿੰਡੀਆਂ ਲੈ ਆਵਾਂ ਤੋੜ ਕੇ।
ਕੋਈ ਨੀ, ਦੱਸਦੀ ਉਹਨੂੰ।
ਹਾਂ,
ਫੇਰ ਉਹਨਾਂ ਬੋਲਣਾ ਵਾ। ਹੁਣ ਮੈਂ ਜਾਣੀ ਆ, ਕੋਈ ਨੀ ਤੂੰ।
ਚੱਲ ਆ ਗਾ, ਮੈਂ ਚਾਹ ਘੁੱਟ ਬਣਾਉਣੀ ਆ।
ਨਹੀਂ ਨਹੀਂ, ਚਾਹ ਨਾ ਚਾਹ ਪੀਣ ਬਹਿ ਗਈ ਤੇ ਉਹਨੇ ਤੇ ਮੈਨੂੰ ਪੱਕਾ ਹੀ।
ਚੱਲ ਭਿੰਡੀਆਂ ਤੇ ਤੈਨੂੰ ਲੱਭੀਆਂ ਨੀ, ਇੱਥੇ ਕੋਈ ਕੱਦੂ ਕੁੱਦੂ ਵੇਖ ਲੈ ਲੱਗਾ ਹੋਏ ਤੇ।
ਨਹੀਂ, ਮੈਂ ਕਹਿ ਦੇਣਾ, ਮੈਂ ਕਹਿਣਾ ਹੈ ਨਹੀਂ ਭਿੰਡੀ ਉੱਥੇ ਕੋਈ ਵੀ।
ਹਾਂ,
ਮੇਰੀ ਗੱਲ ਸੁਣ, ਤੂੰ ਨਾ ਮੇਰੀ ਭੈਣ ਕੋਈ ਗੱਲ ਕਰੀ ਚੰਗਾ, ਮੈਂ ਤੇਰੇ ਨਾਲ ਕਰ ਲੈਣਾ।
ਨਹੀਂ ਮੈਂ ਤਾਂ ਨਹੀਂ, ਤੂੰ ਤੇ ਜ਼ਿਆਦਾ ਹੀ ਡਰਦੀ ਆ ਤੁਸੀਂ ਤੇ ਆਪਣੀ ਸੱਸ ਕੋਲੋਂ।
ਚੱਲ ਅੱਛਾ, ਕੋਈ ਨੀ, ਆਪੇ ਜਦੋਂ ਨਿੱਕੀ ਆ ਗਈ ਆ ਪਾ ਤੂੰ ਨਕੇਲ ਇਹਨਾਂ ਨੂੰ।
ਹੂੰ, ਆਹੋ ਇਹ ਤੇ ਹੈ ਹੀ ਆ।
ਲੈ ਕੇ ਆਈ ਤੇ ਭਿੰਡੀਆਂ ਲੈ ਕੇ ਅਜੇ ਨਹੀਂ ਆਈ।
ਮੰਮੀ ਭਿੰ ਭਿੰਡੀ ਨੀ ਕੋਈ ਵੀ ਭਿੰਡੀ।
ਲੈ ਆ। ਹਾਏ, ਮੈਂ ਦੋਵਾਂ ਭਿੰਡੀਆਂ ਨੂੰ ਕੀ ਚੌਵਾਂ ਨਾ ਕਰਾਂਗੇ।
ਮੰਮੀ ਕੋਈ ਤੋੜ ਕੇ ਲੈ ਗਿਆ ਸਬਜ਼ੀ, ਕੋਈ ਉੱਥੇ ਭਿੰਡੀ ਨਹੀਂ ਹੈਗੀ। ਮੈਂ ਤਾਂ ਆਖਿਆ ਵਾਹਵਾ ਲੱਗੀਆਂ ਸੀ ਰਾਤੀ, ਪਤਾ ਨੀ ਕੌਣ।
ਤੇ ਤੂੰ ਇੰਨਾ ਚਿਰ ਕਿੱਥੇ ਲਾਇਆ, ਪਹਿਲਾਂ ਮੈਨੂੰ ਇਹ ਦੱਸ ਤੂੰ। ਚੱਲ।
ਮੈਨੂੰ ਤਾਈ ਨੇ ਆਵਾਜ਼ ਮਾਰ ਲਈ ਵੇਖ ਕੇ, ਆਂਦੇ ਜੇ ਭਿੰਡੀ ਨਹੀਂ ਕੋਈ ਹੈਗੀ ਤੇ ਚੱਲ ਕੱਦੂ ਤੋੜ ਲਾ, ਤੇ ਨਾ ਉੱਥੇ ਕੋਈ ਕੱਦੂ ਨਾ ਭਿੰਡੀ।
ਅੱਛਾ
ਮੈਨੂੰ ਤੇ ਇਹ ਹੈਰਾਨੀ ਵੀ ਆਪਣੀ ਸਬਜ਼ੀ ਤੋੜ ਕੇ ਕੌਣ ਲੈ ਗਿਆ।
ਤੇ ਅੱਛਾ, ਤੂੰ ਮੈਨੂੰ ਛਾਣ ਡਈ ਆ ਵੀ ਖਰੇ ਮੰਮੀ ਨੂੰ ਪਤਾ ਨੀ ਲੱਗਾ ਵੀ ਮੈਂ ਕਿਹੜੀਆਂ ਸਟੋਰੀਆਂ ਸ਼ੋਕ ਬੈਠੀ ਸਰੀਕਣੀ ਨਾਲ ਜਾ ਕੇ।
ਮੰਮੀ ਕੀ ਸਟੋਰੀਆਂ ਸੁਣੀਆਂ ਸੀ ਉਹ ਤੇ ਓਦਾਂ ਉਹਨਾਂ ਨੇ ਮੈਨੂੰ ਆਵਾਜ਼।
ਤੁਹਾਡੇ ਡਰ ਦੀ ਦੇ ਚ ਨਹੀਂ ਓਦਾਂ।
ਮੰਮੀ ਮੈਂ ਕੋਈ ਗੱਲ ਨਹੀਂ ਕੀਤੀ, ਪੁੱਛ ਲਿਓ ਬੇਸ਼ੱਕ ਜੇ ਮੈਂ ਕੋਈ ਗੱਲ ਕੀਤੀ।
ਹੂੰ।
ਮੈਂ ਤਾਂ ਕੋਈ ਗੱਲ ਨਹੀਂ, ਉਹ ਤੇ ਉਹਨਾਂ ਨੇ ਗੱਲ ਛੇੜੀ ਸੀ।
ਤੇਰੇ ਤੇ ਐ ਹੱਥ ਵੱਜ ਵੱਜ ਗੱਲਾਂ ਹੋਣ ਡਈਆਂ ਤੇ ਮੈਂ ਤੇ ਤੈਨੂੰ ਵੇਂਦੀ ਆਈ, ਉਹ ਤੇ ਮੈਨੂੰ ਦਸ ਮਿੰਟ ਹੋ ਗਏ ਖਲੋਤੀ ਨੂੰ।
ਮੰਮੀ ਦਸ ਮਿੰਟ ਤੇ ਮੈਨੂੰ ਅਜੇ ਗਈ ਨੂੰ ਨਹੀਂ ਹੋਏ, ਤੁਸੀਂ ਫਿਰ ਉਹ ਗੱਲ ਕਰ ਦਿੰਦੇ ਹੁੰਦੇ ਜੇ।
ਹੂੰ। ਤੂੰ ਮੈਨੂੰ ਲਾ ਕੇ ਆ ਤੇ ਤੇਰਾ ਅੱਧਾ ਮੰਮੀ ਮਗਰ ਨਹੀਂ ਆਉਣਾ ਮੇਰੇ ਇੱਧਰ ਪੈਣੀ।
ਨਾਲ ਸਲਾਈ ਕਿੱਧਰ?
ਤੂੰ ਜਾ ਜਾ, ਤਾਈ ਦੀਆਂ ਨੂੰਹਾਂ ਕਿੰਨੀਆਂ ਕ ਮੇਰੇ ਨਾਲ ਗੱਲਾਂ ਕਰਦੀਆਂ ਆਣ ਆਣ ਕੇ।
ਮੰਮੀ ਮੈਂ ਉਹਨਾਂ ਦੇ ਘਰ ਗਈ, ਮੈਨੂੰ ਇਹ ਦੱਸਿਓ, ਉਹ ਤੇ ਮੈਂ ਬਾਹਰ ਸਬਜ਼ੀ ਤੋੜਨ ਡਿਆ, ਉਹਨਾਂ ਆਵਾਜ਼ ਮਾਰ ਲਈ, ਕੀ ਗੱਲ ਕੋਈ ਆਵਾਜ਼ ਮਾਰੇ ਤਾਂ ਉਹਨਾਂ ਕੂਣਾ ਬੋਲਣਾ ਨਹੀਂ ਹੁੰਦਾ, ਤੁਸੀਂ ਆਪ ਦੱਸੋ। ਹਾਂ, ਫੇਰ ਅਗਲੇ ਆਖਣਗੇ ਲੈ ਆਕੜ ਕਿੰਨੀ ਆ ਵੀ ਕਿਤੇ ਸੱਤ ਸੱਤ ਨਹੀਂ ਕਰਦੀਆਂ।
ਅੱਛਾ, ਤੂੰ ਉਹਨੂੰ ਭੇਤ ਦੇਣ ਡਈ ਆਂ ਘਰ ਦਾ ਸਾਰਾ, ਮੈਂ ਸਭ ਸੁਣ ਲਈਆਂ ਤੇਰੀਆਂ।
ਮੰਮੀ ਉਹ ਵੇਖ ਲੋ ਕੁੜੀ ਰੋਣ ਡਈ ਆ, ਉਹਨੂੰ ਤਾਂ ਤੁਸੀਂ ਫੜਿਆ ਨਹੀਂ ਆ ਦੁੱਧ ਕੋ।
ਕੋਈ ਨੀ ਆ, ਕੁੜੀ ਤੇ ਰੋਣ ਡਈ, ਫੜ ਲਾ, ਉੱਠ ਲੈਣ ਦੇ ਤੇਰੇ ਨਾਲ ਦੇ ਨੂੰ, ਉਹਨੂੰ ਮੈਂ ਕਹਿੰਦੀ ਆ ਵੀ ਇਹਦੇ ਕੋ ਰੱਸੇ ਲਾਏ ਏਡੇ।
ਮੰਮੀ ਮੈਂ ਕੁਛ, ਚੱਲ ਠੀਕ ਹੈ, ਦੱਸ ਲਿਓ, ਦੱਸ ਲਓ ਦੱਸ ਲਓ।
ਆਹ ਕਿੱਡੇ ਆ ਤੂੰ ਘਰ ਦੀ ਨਿੱਕੀ ਨਿੱਕੀ ਸਟੋਰੀ ਹਿਸਟਰੀ ਉੱਥੇ ਫੋਲਣ ਬੈਠੀ, ਮਾਰ ਸਬਜ਼ੀ ਲੈਣ ਚੱਲੀ ਮੈਂ ਤੇ ਮੰਮੀ ਤੂੰ ਗੰਢੇ ਚੀਰ ਦੇ।
ਮੈਂ ਜਦੋਂ ਕੋਈ ਗੱਲ ਹੀ ਨਹੀਂ ਨਾਲ ਮੈਂ ਕਹਿੰਦੀ ਕੋਈ ਗੱਲ ਨਹੀਂ ਕੀਤੀ। ਇੱਧਰ ਫੜਾਓ, ਮੈਂ ਪਨੀਰ ਦੀ ਭੁਰਜੀ ਬਣਾ ਲੈਣੀ ਆ।
ਚੱਲ ਤਪਾ ਹੋ ਜਾ ਕੇ।
ਆ ਦੋ ਗੰਢੇ ਚੀਰ ਤੇ ਤੁਸੀਂ ਹੋਰ ਕੀ ਕਰਤਾ?
ਕਾਲ ਚੜੇ ਹੀ ਗੱਲਾਂ ਆਪ ਕਰਦੀ ਆਈ ਆ ਤੇ ਮੇਰਾ ਸਵੇਰੇ ਬੜਾ ਦੁਖਿਆ ਵੀ ਮਾਸੀ ਵਾਲੇ ਇੰਨਾ ਟਾਈਮ ਲਾਤਾ ਮੰਮੀ। ਇਹ ਵੇਂਦੀਆਂ ਰਹਿੰਦੀਆਂ ਵੀ ਮੰਮੀ ਜਾਵੇ ਤੇ ਅਸੀਂ ਨਾ ਵੇਖਾਂ ਸਹੀ। ਹੁਣ ਮੈਂ ਪਨੀਰ ਦੀ ਭੁਰਜੀ ਬਣਾਉਣ ਲੱਗੀ ਆ, ਭਲਾ ਇਹ ਕੀ ਬਣਾਉਂਦੀ ਰਸੋਈ ਚ। ਬਣ ਗਈ ਤੇਰੀ ਪਨੀਰ ਦੀ ਭੁਰਜੀ?
ਬਣ ਚੱਲੀ ਮੰਮੀ, ਬਸ ਦੋ ਮਿੰਟ ਰਹਿ।
ਚੱਲ ਬਣਾ ਕੇ ਤੇ ਲਿਆ ਰੋਟੀ, ਮੈਂ ਬਹਿਨੀ ਆ।
ਆ ਜਾਨੀ ਆ। ਰੋਟੀ ਮਾਤਾ ਦੀ ਇੱਕ ਮਿੰਟ ਲੇਟ ਨਾ ਹੋਵੇ ਤੇ ਕਿਤੇ ਇਹ ਨਹੀਂ ਕਹਿਣਾ ਵੀ ਲਾਗੋਂ ਮੈਂ ਨਿਆਣਾ ਹੀ ਫੜਦਾ। ਵੇਖ ਕੁੜੀ ਸਤਾਉਣ ਡਈ ਆ ਤੇ ਕੱਲੀ ਆ, ਤੇ ਕਿਤੇ ਬੰਦਾ ਲਾਗੋਂ ਘੜੀ ਫੜ ਲੈ ਨਿਆਣੇ ਨੂੰ ਤੇ ਰੋਟੀ ਆਂਦੀ ਬਸ ਫਟਾਫਟ ਮੇਰੇ ਮੂੰਹ 'ਚ ਪੈ ਜੇ।
ਸੁੱਤਾ ਹਰਵਿੰਦਰ?
ਹਾਂਜੀ।
ਕੀ ਕਰਨਾ, ਸੁੱਤਾ ਕਿ ਜਾਗਣ ਪਿਆ?
ਉਹ ਲੰਮੇ ਪਿਆ ਮੋਟਰ ਤੋਂ ਆਇਆ।
ਪੀ ਲਈ ਚਾਹ ਚੂ?
ਚਾਹ ਪਾਣੀ ਪੀ ਗਿਆ ਵਾ।
ਉੱਠ ਕੇ ਗੱਲ ਸੁਣ ਮੇਰੀ ਇੱਕ।
ਕੀ ਹੋਇਆ ਹੁਣ?
ਸਵੇਰੇ ਮੈਨੂੰ ਦੇ ਕੇ ਗਈ ਗੰਢੇ ਚੀਰ ਮੰਮੀ, ਮੈਂ ਗੰਢੇ ਚੀਰਨ ਡਈ।
ਕੌਣ, ਹਰਦੀਪ?
ਆਹੋ, ਇਹਨੂੰ ਮੈਂ ਕਿਹਾ ਭਿੰਡੀਆਂ ਤੋੜ ਲਿਆ ਚਾਰ, ਨਿਆਣਿਆਂ ਨੇ ਆਉਣਾ, ਚੱਲ ਸਕੂਲੋਂ ਆਉਂਦਿਆਂ ਨੂੰ ਸਬਜ਼ੀ ਬਣ ਜਾਊ।
ਹੂੰ।
ਇਹ ਜਾ ਕੇ ਨਾ ਤਾਈ ਦੇ ਨਾਲ ਸਾਰੀ ਸਟੋਰੀ ਘਰ ਦੀ ਇਹਨੂੰ ਦੱਸਣ ਡਈ। ਆਹ ਗੱਲਾਂ ਕਦੋਂ ਕੁ ਦੀਆਂ ਹੋਣ ਲੱਗੀਆਂ ਤੇ ਘਰ ਦੇ ਭੇਤ ਬਾਹਰ ਜਾਣ ਲੱਗੇ, ਪਹਿਲਾਂ ਮੈਨੂੰ ਇਹ ਦੱਸ ਤੂੰ।
ਨਹੀਂ ਪਤਾ ਲੱਗਾ ਵਾ ਘਰ ਦੀ ਗੱਲ ਕੀਤੀ ਕੋਈ?
ਆਹੋ, ਡਈ ਵਿਜੇ ਬਾਰੇ ਇਹਨੇ ਗੱਲ ਕੀਤੀ ਵੀ ਵਿਜੇ ਨੇ ਸਾਡੇ ਘਰ ਕਪੱਤ ਪਾਇਆ, ਇਹ ਮਾਤਾ ਨੂੰ ਆਂਦਾ ਮੈਨੂੰ ਬਾਹਰ ਘੱਲੋ ਤੇ ਮਾਤਾ ਨਹੀਂ ਮੰਨਦੀ।
ਹੂੰ ਹੂੰ
ਤੇ ਕੱਲ ਕੁੜੀ ਵੀ ਆਈ ਹੈਂ, ਕੁੜੀ ਆਵੇ ਮੇਰੀ ਦਿਨ ਆਵੇ ਰਾਤ ਆਵੇ, ਇਹਨਾਂ ਦਾ ਕੀ ਮਤਲਬ ਹੈ ਸ਼ਰੀਕਾਂ ਨਾਲ ਗੱਲਾਂ ਕਰਨ?
ਅੱਛਾ। ਚੱਲ ਕੋਈ ਨੀ, ਮੈਂ ਸਮਝਾਉਣਾ ਉਹਨੂੰ, ਮੈਂ ਕਰਦਾ ਗੱਲ ਉਹਦਾ।
ਸਮਝਾਉਣਾ ਕਦੋਂ, ਜਦੋਂ ਐ ਘਰ ਦੀਆਂ ਗੱਲਾਂ ਬਾਹਰ ਸਾਰੇ ਡੇਰੇ 'ਚ ਪਤਾ ਲੱਗਣ ਲੱਗ ਪਿਆ ਵੀ ਇਹਨਾਂ ਘਰ ਆਹ ਹੁੰਦਾ।
ਆਹ ਨਹੀਂ ਕੋਈ ਨੀ ਆ, ਮੈਂ ਕਹਿਣਾ ਉਹਨੂੰ ਵੀ ਬਾਹਰ ਦੇ ਘਰ ਦੀ ਗੱਲ ਬਾਹਰ ਨਾ ਕਿਸੇ ਨਾਲ ਕਰਿਆ ਕਰ, ਆਂਢ ਗੁਆਂਢ ਤੂੰ ਏਦਾਂ ਚੰਗੇ ਨੀ ਲੱਗੀਦਾ।
ਹਾਂ, ਏਦਾਂ ਥੋੜਾ ਚੰਗੇ ਲੱਗੀਦਾ। ਉਹਨਾਂ ਦੀਆਂ ਵਹੁਟੀਆਂ ਸਾਡੇ ਘਰ ਕਿੰਨੀ ਕੁ ਗੱਲ ਕਰਦੀਆਂ ਤੂੰ ਸੁਣ।
ਆਹੋ, ਆਪ ਤੇ ਉਹ ਆਉਂਦੀਆਂ ਨੀ ਆ ਤੇ ਕੋਈ।
ਆਹੋ, ਆਉਂਦੀਆਂ ਵਾ ਤੇ ਘਰੋਂ ਕਿੱਡੀ ਛੇਤੀ ਨਿਕਲੀ ਵੀ ਮੈਂ ਭਿੰਡੀਆਂ ਲਿਆਉਂਦੀ ਜਾ ਕੇ, ਅੱਗੇ ਹੀ ਭਿੰਡੀਆਂ ਲਿਆਉਂਦੀ ਜਾ ਜਾ ਕੇ।
ਹੂੰ ਹੂੰ ਕੋਈ ਨੀ, ਮੈਂ ਕਰਦਾ ਗੱਲ। ਹੁਣ ਕਿੱਥੇ ਆ?
ਹੁਣ ਵੀ ਗਈ ਹੋਊ, ਕੁੜੀ ਨੂੰ ਉਂਗਲੇ ਲਾ ਲਿਆ ਹੋਣਾ ਵਾ ਤੇ ਤਾਈ ਨਾਲ ਕੰਧੀ ਲੱਗੀ ਹੋਊ, ਕੰਧਾਂ ਨਾਲ ਗੱਲਾਂ ਕਰਨ ਕਿਤੇ। ਮੈਂ ਤੈਨੂੰ ਦੱਸਤਾ ਸੀ, ਇਹਨੂੰ ਸਮਝਾ ਲਈ, ਨਹੀਂ ਤਾਂ ਮੈਨੂੰ ਜਾਚ ਕਿੱਦਾਂ ਸਮਝਾਈਦਾ। ਬਾਹਰ ਨਾ ਨਿਕਲਣ ਦਊ ਇਹਨਾਂ ਨੂੰ ਗੇਟੋਂ, ਚੰਗਾ?
ਨਹੀਂ, ਮੈਂ ਕਰਦਾ ਕੋਈ ਨੀ ਗੱਲ, ਹਾਂਜੀ।
ਆਹ ਕਰ ਲਈ ਗੱਲ।
ਕੋਈ ਨੀ, ਮੈਂ ਕਰਦਾ, ਹੁਣੇ ਕਰਦਾ ਗੱਲ, ਵੇਹਨਾ ਕਿੱਥੇ ਆ, ਮੈਂ ਕਰਦਾ ਗੱਲ ਆ।
ਮੇਰਾ ਗੁੱਸਾ ਬੜਾ ਮਾੜਾ ਜੇ, ਤਾਂ ਹੀ ਨਾ ਗੁੱਸਾ ਵੀ ਅਸੀਂ ਸਪਰੇਅ ਮਾਰ ਦਈਏ।
ਮੰਮੀ, ਫੋਨ ਆਉਣ ਡਿਆ ਦੀਦੀ ਦਾ, ਫੜਿਓ ਕਰਿਓ ਗੱਲ।
ਫੋਨ ਆਉਣ ਡਿਆ ਵਾ।
ਹਾਂਜੀ।
ਆਏ ਹਾਏ।
ਆ ਮੈਂ ਚੁੱਕਿਆ, ਕਰ ਲੋ ਗੱਲ।
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਪੁੱਤ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਹੋਰ ਆ ਗਏ ਸਕੂਲੋਂ?
ਡੈਡੀ ਜੀ ਡੈਡੀ ਜੀ ਹੋਣੀ ਠੀਕ ਠਾਕ ਆ?
ਹਾਂ ਵਧੀਆ ਵਧੀਆ ਸਭ।
ਵੀਰ ਜੀ ਹੁਣੀ?
ਵੀਰ ਜੀ ਹੋਣੀ ਵੀ ਠੀਕ ਆ।
ਅੱਛਾ।
ਹੂੰ, ਤੂੰ ਸੁਣਾ?
ਹੋਰ ਵਿਜੇ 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 ਆ ਗਿਆ ਸੀ ਮੰਮੀ ਰਾਤੀ ਫਿਰ?
ਹਾਂ, ਵਿਜੇ ਤੇ ਬੜੇ ਲੇਟ ਆਇਆ, ਉਹ ਤੇ ਆਪਣੇ ਸੌ ਪੈ ਗਏ, ਅੰਦਰ ਵੜ ਗਏ। ਸਾਢੇ ਦਸ ਗਿਆਰਾਂ ਵਜੇ ਉਡੀਕ ਕੇ ਵੀ ਨਹੀਂ ਆਇਆ, ਫਿਰ ਬਾਰਾਂ ਵਜੇ ਆਇਆ ਤੇ ਫਿਰ ਮੈਂ ਇਹਨੂੰ ਰੋਟੀ ਰਾਟੀ ਗਰਮ ਕਰਕੇ ਤੇ ਦਿੱਤੀ।
ਹਾਂ।
ਹੂੰ, ਇਹਨੇ ਬਹੁਤ ਸਤਾਇਆ ਵਾ, ਕੀ ਇਹਦਾ ਇਲਾਜ ਕਰੂੰ ਮੈਂ ਮੁੰਡੇ ਦਾ?
ਅੱਛਾ।
ਹੂੰ।
ਤੇ ਮੰਮੀ ਫਿਰ ਇਹਦਾ ਵਿਆਹ ਕਰਦੇ ਮਾੜਾ ਚੰਗਾ।
ਨਹੀਂ, ਵਿਆਹ ਨਹੀਂ ਕਰਨਾ ਇਹਦਾ। ਵਿਆਹ ਹੋ ਗਿਆ ਤੇ ਇਹਨਾਂ ਨੂੰ ਖਰਚੇ ਕਿੱਥੋਂ ਤਿੰਨਾਂ ਨੂੰ ਵਾਰਾ ਖਾਣੇ। ਇੱਥੇ ਇਹਨੂੰ ਮੈਂ ਕੋਈ ਕੰਮੇ ਲਾਉਣੀ ਆ। ਆਹੋ, ਇੱਥੇ ਕੰਮੇ ਲਾਈਏ ਇਹਨੂੰ।
ਹਾਂ।
ਨਾ ਉਹ ਤੇ ਤੇਰੇ ਭਾਜੀ ਦੇ ਨਾਲ ਇਹਨੂੰ ਆਖਾਂਗੇ ਵੀ ਉਹਦੇ ਨਾਲ ਕੰਮ ਸਿੱਖ ਲੈ, ਜਿਹੜਾ ਉਹ ਖਰਾਦ ਦਾ ਸਿੱਖਣ ਡਿਆ ਵਾ ਨਾ, ਉੱਥੇ ਜਾਂਦਾ ਵਾ ਤੇ ਉਹੀ ਇਹ ਸਿੱਖ ਲੇ।
ਹਾਂਜੀ।
ਹੈਂ।
ਆਹੋ ਮੰਮੀ, ਜੇ ਕਿਸ ਤਰ੍ਹਾਂ ਵੀ ਕਰਕੇ ਤੇ ਇਹਨੂੰ ਸਮਝਾਓ ਤੁਸੀਂ ਵੀ ਬਸ ਮਾੜੇ ਕੰਮਾਂ ਤੋਂ ਹਟ ਜੇ ਫਿਰਨੋਂ ਤੁਰਨੋਂ।
ਮਾੜੇ ਕੰਮਾਂ ਤੋਂ ਹਟ ਜੇ, ਹੋਰ ਇਹਦਾ ਮੈਨੂੰ ਕਿਤੇ ਦੁੱਖ ਵਾ ਕੋਈ? ਹੋਰ ਇਹ ਕਿਤੇ ਮੈਨੂੰ ਵਾਧੂ ਆ ਵੀ ਮੈਨੂੰ ਪੁੱਤ ਮੇਰਾ ਵਾਧੂ ਆ। ਫਿਰ ਨੂੰ ਹਟ ਜੇ ਨਾ, ਫੇਰ ਕੋਈ ਗੱਲ ਨੀ ਗੀ।
ਹਾਂ ਮੰਮੀ। ਹਾਂਜੀ।
ਆਹੋ, ਆਦਤਾਂ ਹਟਾ ਲਏ ਨਾ ਥੋੜ੍ਹੀਆਂ, ਪਰ ਉਹਨੂੰ ਚਿੱਪ ਜੇ ਇਹੋ ਚੜਦੀ ਆ ਵੀ ਮੈਨੂੰ ਬਾਹਰ ਘੱਲੋ, ਬਾਹਰ ਘੱਲੋ।
ਬਾਹਰ ਜਾ ਕੇ ਦੱਸ ਇਹਨੇ ਕੀ ਕਰਨਾ ਵਾ ਜਦੋਂ।
ਆਹੋ, ਨਹੀਂ ਮੈਂ ਨੀ ਘੱਲਣਾ ਪੰਮੀ ਬਾਹਰ, ਮੇਰਾ ਨੀ ਜੀ ਕਰਦਾ ਇਹਨੂੰ ਘੱਲਣ ਬਾਹਰ। ਆਹ ਇੱਥੇ ਜੋ ਕੁਛ ਦਿੱਤਾ ਮਾਲਕ ਨੇ ਬੜਾ ਕੁਛ ਵਾ, ਤਾਂ ਹੀ ਤੇ ਕਿਹਾ ਵਾ।
ਹਾਂ, ਤੇ ਉਹ ਵੱਡੇ ਵੀਰ ਹੁਣੀ ਵੀ ਇੱਥੇ ਕੰਮ ਕਰਨ ਦੇ, ਉਹਨਾਂ ਨਾਲ ਕਰੇ ਹੋਏ ਵੀ।
ਆਹ ਮੈਂ ਤਾਂ ਆਖਿਆ ਵੀ ਆਪਣਾ ਡੇਅਰੀ ਫਾਰਮ ਖੋਲ ਲੋ, ਨਹੀਂ ਕੱਖ ਕਰਨਾ ਤੇ।
ਹਾਂ।
ਆਹੋ, ਹੋਰ ਇਹਨਾਂ ਨੇ ਉੱਥੇ ਕੀ ਵੱਡੇ ਵੱਡੀਆਂ ਮੈਂ ਨੀ ਉੱਥੇ ਪਾਉਣੀਆਂ ਬੰਗਲੇ, ਬੜਾ ਸੋਹਣਾ ਮਾਲਕ ਨੇ ਦਿੱਤਾ, ਟਾਈਮ ਪਾਸ ਕੀਤਾ ਵਾ।
ਹਾਂ, ਇਹਨੇ ਇਹਨੇ ਪਤਾ ਨੀ ਬਾਹਰ ਜਾ ਕੇ।
ਸੋਹਣਾ ਹੋਣ ਡਿਆ ਵਾ। ਜਿੱਥੇ ਉਹ ਰਹਿੰਦੇ ਉੱਥੇ ਇਹ ਨਾ ਇਹਦੀ ਨਾ ਰਹੂਗੀ, ਸਾਰਿਆਂ ਨੇ ਰਹੀ ਜਾਣਾ ਵਾ।
ਆਹੋ, ਉਹ ਵੀ ਰਹਿਣ ਹੀ ਡਈਆਂ ਵਾ।
ਆਹੋ, ਉਹ ਵੀ ਰਹਿਣ ਡਈਆਂ ਵਾ, ਕਿਤੇ ਵਾਧੂ ਕੰਮ ਕਰਦੀਆਂ ਵਾ ਅਜੇ ਤੇ ਮੇਰਾ ਰੋਬ ਸਹਿੰਦੀਆਂ ਪੂਰਾ ਉਹ। ਮੈਂ ਤੇ ਉਹੀ ਆਖ ਦਿੰਦੀ ਆ ਵੀ ਐ ਤੇ ਜੋ ਅਜੇ ਤੇ ਬਹੁਤ ਚੰਗੀਆਂ ਵਾਂ, ਡਰਦੀਆਂ ਬੜਾ ਵਾ ਮੇਰੇ ਕੋਲੋਂ ਅਜੇ ਉਹ।
ਹਾਂ। ਹਾਂਜੀ।
ਪੂਰਾ ਡਰਦੀਆਂ ਵਾ ਵੀ ਮੰਮੀ ਦਾ ਪੂਰਾ ਰੱਖਦੀਆਂ ਵਾ ਵੀ ਮੰਮੀ ਤੋਂ ਡਰ ਆਉਂਦਾ ਸਾਨੂੰ, ਦੋਵੇਂ ਕੰਬਦੀਆਂ ਮੇਰੇ ਗਾੜੀ ਗਾੜੀ ਉਹ।
ਹਾਂ, ਇਹ ਤੇ ਗੱਲ ਹੈਗੀ।
ਇਹ ਜਿਆਦੀ ਜ਼ਬਾਨ ਲੜਾਉਂਦਾ ਵਾ ਨਿੱਕਾ ਹੀ, ਉਹ ਨੀ ਆਂਦੇ ਕੁਛ ਵੀ। ਉਹ ਕਹਿੰਦੇ ਮੰਮੀ ਤੇਰੀ ਮਰਜ਼ੀ, ਜੋ ਕਰਨਾ ਤੂੰ ਹੀ ਕਰਨਾ ਵਾ।
ਹਾਂ, ਤੇ ਇਹ ਹਾਰਦਾ ਨੀ ਵੀ ਮੈਂ ਬਾਹਰ ਬਾਹਰ ਹੀ ਜਾਣਾ, ਬਾਹਰ ਹੀ ਜਾਣਾ।
ਕੋਈ ਨੀ ਆ, ਜਿੱਦਣ ਮਾਂ ਨੇ ਚਾਰ ਦਿਨ ਨਾ ਨਾ ਦਿੱਤੇ ਪਰੌਂਠੇ, ਫਿਰ ਪਤਾ ਲੱਗੂ।
ਹਮ, ਹੋਰ
ਕੋਈ ਨੀ, ਉਹਨਾਂ ਨੂੰ ਮੈਂ ਆਖਿਆ ਕਰਨਾ ਆਪਣੀ ਪਕਾਓ, ਉਨੀ ਪਕਾਓ ਤੇ ਖਾਓ। ਇਹ ਆਊ ਤੇ ਮੈਂ ਆਪੇ ਪਕਾ ਕੇ ਖਾ, ਮੈਂ ਤੇ ਆਪ ਨੀ ਫੜਾਉਣੀ ਰਾਤ।
ਆਹੋ, ਨਾਲੇ ਇਹਦੀ ਅਕਲ ਟਿਕਾਣੇ ਆ ਜਾਊਗੀ।
ਹਾਂ, ਅਕਲ ਟਿਕਾਣੇ ਆ ਜੂਗੀ। ਨਾ ਇਹਦੇ ਉਹਨਾਂ ਨੂੰ ਮੈਂ ਕਿਹਾ ਲੀੜੇ ਧੋ, ਅਜੇ ਤੇ ਵਿਚਾਰੀਆਂ ਲਾਉਂਦਾ ਮਗਰੋਂ ਆ, ਪਹਿਲਾਂ ਧੋ ਕੇ ਪ੍ਰੈਸ ਕਰਕੇ ਟੰਗਦੀਆਂ। ਚੱਲ ਹਾਂ, ਮੈਂ ਨਾ ਭਾਬੀ ਤੇਰੀ ਆਵਾਜ਼ਾਂ ਮਾਰਨ ਡਈ ਆ, ਮੈਂ ਰੋਟੀ ਖਾ ਲਾਂ ਨਾਲੇ।
ਚਲੋ ਠੀਕ ਆ। ਚਲੋ ਠੀਕ ਆ ਮੰਮੀ, ਮੈਂ ਕੰਮ।